ਬੰਦੇ ਦੇ ਵੱਸ ਨਹੀਂ ਹੁੰਦਾ। ਹੁਣ ਜਿਹੜਾ ਜਦੋਂ ਕ੍ਰਿਸ਼ਨ ਕੁਮਾਰ ਪੰਡਤ ਨੂੰ ਗਿਆਨ ਦਿੱਤਾ ਤੇ ਸਾਰੇ ਰੌਲਾ ਪੈ ਗਿਆ, ਨੌਰ ਵਿੱਚ ਵੀ ਰੌਲਾ ਪੈ ਗਿਆ ਵੀ ਇੱਕ ਬਹੁਤ ਕਰਾਮਾਤੀ ਸਾਧੂ ਆਇਆ ਹੈ, ਜਿਹਨੇ ਕ੍ਰਿਸ਼ਨ ਲਾਲ ਪੰਡਤ ਨੂੰ ਗਿਆਨ ਦੇ ਦਿੱਤਾ। ਉਹ ਵੀ ਬੜਾ ਖੁਸ਼ ਆ, ਪੰਡਤ ਜੀ ਵੀ ਬੜਾ ਖੁਸ਼ ਆ। ਜਾਣਦੇ ਸੀ, ਪਰ ਜਾਣਦਿਆਂ ਹੋਇਆਂ ਮੱਤ ਮਾਰੀ ਗਈ। ਇੱਕ ਕਬੂਤਰ ਮਨ ਦੇ ਨਾਲ, ਕਬੂਤਰਾਂ ਦੇ ਨਾਲ ਪਿਆਰ ਸੀ, ਪਿਆਰ ਦੇ ਵਿੱਚ, ਕਬੂਤਰਾਂ ਦੇ ਪਿਆਰ ਵਿੱਚ ਵੱਧ ਘੱਟ ਸ਼ਬਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੋਲ ਦਿੱਤੇ ਨੌਰ ਵਾਸੀਆਂ ਨੇ। ਕਹਿਣ ਲੱਗੇ, ਜੀ ਤੁਹਾਡਾ ਇੱਕ ਨਾ ਮਰ ਕੇ ਪੇਟ ਨਹੀਂ ਭਰਿਆ, ਖੁਸ਼ ਨਹੀਂ ਹੋਏ ਤੁਸੀਂ, ਤੇ ਫਿਰ ਸਾਰੇ ਮਾਰ ਦਿਓ। ਜਿਹਨੇ ਮਰਨਾ ਹੀ ਸੀ, ਤੁਸੀਂ ਇਹਨੂੰ ਮਾਰਨਾ ਹੀ ਸੀ, ਤੇ ਸਾਰੇ ਮਾਰ ਦਿਓ। ਪਾਤਸ਼ਾਹ ਕਹਿੰਦੇ, ਅਸੀਂ ਤੇ ਮਾਰਨਾ ਚਾਹੁੰਦੇ ਨਹੀਂ, ਨਾ ਕਿਸੇ ਨੂੰ ਮਾਰਨਾ ਚਾਹੁੰਦੇ, ਨਾ ਜਿਵਾਉਣਾ ਚਾਹੁੰਦੇ ਹਾਂ। ਪਰ ਜੇ ਤੁਸੀਂ ਕਹਿੰਦੇ ਜੇ, ਜੇ ਤੁਸੀਂ ਕਹਿੰਦੇ ਜੇ ਵੀ ਮਾਰ ਦਿਓ, ਤੇ ਤੁਹਾਡਾ ਬੋਲ ਸੱਚਾ ਹੋ ਜਾਊਗਾ, ਮਰ ਜਾਣਗੇ। ਉਹ ਸਾਰੇ ਦੇ ਸਾਰੇ ਜਿੱਥੇ ਜਿੱਥੇ ਬੈਠੇ ਸੀ, ਉੱਥੇ ਉੱਥੇ ਮਰ ਕੇ ਬੈਠ ਗਏ, ਧੌਣਾਂ ਸੁੱਟ ਕੇ ਡਿੱਗ ਪਏ। ਪਿੰਡ ਵਾਲਿਆਂ ਨੇ ਸੋਚਿਆ ਵੀ ਆਹ ਕੀ ਹੋਇਆ, ਇਹ ਤਾਂ ਸਾਡੇ ਮੂੰਹ ਚੋਂ ਸ਼ਬਦ ਹੀ ਗਲਤ ਨਿਕਲ ਗਿਆ, ਸਾਰੇ ਮਾਰ ਦਿਓ। ਤੇ ਪਾਤਸ਼ਾਹ ਕਹਿੰਦੇ, ਜੇ ਤੁਸੀਂ ਚਾਹੁੰਦੇ ਤੇ ਸਾਰੇ ਮਰ ਜਾਣਗੇ। ਸਾਰੇ ਮਰ ਗਏ। ਹੁਣ ਸੁਰਤੀ ਟਿਕਾਣੇ ਆਈ ਨੌਰ ਵਾਸੀਆਂ ਦੀ। ਹੁਣ ਸੱਥ ਤੇ ਬੈਠਦੇ ਬਜ਼ੁਰਗ ਹੀ ਆ ਜ਼ਿਆਦੇ, ਸੱਥ ਤੇ ਬੈਠਦੇ ਜਾ ਕੇ ਬਜ਼ੁਰਗ ਹੀ ਆ ਜ਼ਿਆਦੇ। ਤੇ ਹੁਣ ਸਾਰੇ ਬਜ਼ੁਰਗ ਕਹਿਣ ਲੱਗੇ, ਪਾਤਸ਼ਾਹ, ਸਾਡੇ ਤੋਂ ਗਲਤੀ ਹੋ ਗਈ, ਬਖਸ਼ ਦਿਓ ਸਾਨੂੰ, ਇਹਨਾਂ ਨੂੰ ਜੀਂਦੇ ਕਰ ਦਿਓ। ਪਾਤਸ਼ਾਹ ਕਹਿੰਦੇ, ਮੈਂ ਤੇ ਮਾਰੇ ਨਹੀਂ, ਤੁਹਾਡੇ ਬਚਨਾਂ ਨਾਲ ਮਰੇ ਤਾਂ, ਤੁਸੀਂ ਕਿਹਾ ਵੀ ਸਾਰੇ ਮਾਰ ਦਿਓ, ਉਹ ਸਾਰੇ ਮਰ ਗਏ।
ਇਹਨੂੰ ਜਗਾਓ, ਜੀਂਦੇ ਕਰੋ ਇਹਨਾਂ ਨੂੰ, ਪਾਤਸ਼ਾਹ ਜੀ ਕਿਰਪਾ ਕਰੋ। ਜਦੋਂ ਜ਼ਿਆਦੇ ਮਿੰਨਤਾਂ ਤਰਲੇ ਕਰਨ ਲੱਗੇ ਬਜ਼ੁਰਗ ਆਦਮੀ, ਪਾਤਸ਼ਾਹ ਨੇ ਕਿਹਾ ਕਿ ਸਾਰੇ ਬਜ਼ੁਰਗ ਆ, ਚਲੋ ਕੋਈ ਗੱਲ ਨਹੀਂ, ਗਲਤੀ ਹਮੇਸ਼ਾ ਇਨਸਾਨ ਤੋਂ ਹੁੰਦੀ ਹੈ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਇੱਕ ਗੁਰੂ ਨਹੀਂ ਭੁੱਲਦਾ, ਇੱਕ ਵਾਹਿਗੁਰੂ ਨਹੀਂ ਭੁੱਲਦਾ, ਬਾਕੀ ਸਾਰਾ ਸੰਸਾਰ ਭੁੱਲਣ ਆਉਂਦਾ ਹੈ। ਪਾਤਸ਼ਾਹ ਕਹਿੰਦੇ, ਅੱਛਾ, ਜਿਨ੍ਹਾਂ ਨੂੰ ਜੀਂਦੇ ਕਰ ਦੇਣਾ ਤੇ ਆਪਣੇ ਘਰੋਂ ਸਾਰੇ ਮੁੱਠੀ ਮੁੱਠੀ ਚੋਗਾ ਲੈ ਕੇ ਆਓ, ਆਪਣੇ ਘਰਾਂ ਤੋਂ ਸਾਰੇ ਮੁੱਠੀ ਮੁੱਠੀ ਚੋਗਾ ਲੈ ਕੇ ਆਓ। ਤੇ ਜਿੰਨੇ ਬਜ਼ੁਰਗ ਬੈਠੇ ਸੀ ਉੱਥੇ, ਸਾਰੇ ਘਰਾਂ ਨੂੰ ਭੱਜ ਗਏ। ਤੇ ਜਿਹੜਾ ਰੋਜ਼ ਚੋਗਾ ਪਾਉਂਦੇ ਸੀ, ਆਪਣੇ ਘਰੇ ਰੱਖਿਆ ਹੁੰਦਾ ਸੀ ਉਹਨਾਂ ਨੇ, ਉੱਥੋਂ ਮੁੱਠੀ ਮੁੱਠੀ ਚੋਗੇ ਦੀ ਭਰ ਕੇ ਲਿਆਣ ਕੇ ਤੇ ਥੜ੍ਹੇ ਤੇ ਖਿਲਾਰ ਦਿੱਤੀ, ਜਿੱਥੇ ਜਿੱਥੇ ਮਰੇ ਸੀ। ਜਦੋਂ ਲਿਆਣ ਕੇ ਉਹ ਚੋਗਾ ਖਿਲਾਰਿਆ, ਉਹ ਸਾਰੇ ਉੱਠ ਕੇ ਚੁਗਣ ਲੱਗ ਗਏ। ਬੜੇ ਹੈਰਾਨ ਹੋਏ ਔਰ ਖੁਸ਼ ਵੀ ਹੋਏ ਵੀ ਇਹ ਕੋਈ ਕਰਾਮਾਤੀ ਸਾਧ ਆ। ਗੁਰੂ ਦਾ ਵਿਚਾਰੇ ਨੂੰ ਪਤਾ ਹੀ ਕੀ ਸੀਗਾ ਵੀ ਇਹਦੇ ਕੋਈ ਗੁਰੂ ਕਰਾਮਾਤੀ ਸਾਧ ਆ। ਖੁਸ਼ ਵੀ ਹੋ ਗਏ ਤੇ ਹੁਣ ਇੱਕ ਹੋਰ ਅਰਦਾਸ ਕਰਨ ਲੱਗ ਗਏ, ਪਾਤਸ਼ਾਹ, ਜਿੱਦਾਂ ਇਹਨਾਂ ਨੂੰ ਜਵਾ ਤਾ ਨਾ, ਤੇ ਕਿਰਪਾ ਕਰੋ ਹੁਣ ਆਹ ਜਿਹੜਾ ਇੱਕ ਰਹਿ ਗਿਆ ਨਾ, ਜਿਹੜਾ ਪਹਿਲਾਂ ਮਰਿਆ ਸੀਗਾ, ਜਿੱਥੋਂ ਇਹ ਗੱਲ ਚੱਲੀ ਸੀਗੀ, ਜਿਸ ਦੇ ਕਾਰਨ ਸਾਰੇ ਮਰੇ, ਇਹਨੂੰ ਵੀ ਜੀਂਦਾ ਕਰ ਦਿਓ। ਪਾਤਸ਼ਾਹ ਕਹਿੰਦੇ, ਇਹ ਤੇ ਦੇਖੋ ਆਈ ਨਾਲ ਮਰਿਆ ਸੀ, ਉਹ ਤੁਸਾਂ ਮਰਵਾਏ, ਇਹਨਾਂ ਦਾ ਹੋਣਾ ਮੁਸ਼ਕਲ ਆ, ਇਹਨਾਂ ਦਾ ਜੀਂਦਾ ਹੋਣਾ ਮੁਸ਼ਕਲ ਆ। ਜਦੋਂ ਸਾਰੇ ਪਿੰਡ ਵਾਲੇ ਕਹਿਣ ਲੱਗੇ ਕਿ ਪਾਤਸ਼ਾਹ, ਇਹਨੂੰ ਵੀ ਜੀਂਦਾ ਕਰ ਦਿਓ, ਜੇ ਦੂਜਿਆਂ ਨੂੰ ਕਰ ਸਕਦੇ ਤਾਂ ਸਾਨੂੰ ਪਤਾ ਹੈ ਕਿ ਤੁਹਾਡੇ ਵਿੱਚ ਤਾਕਤ, ਤੁਸੀਂ ਇਹਨੂੰ ਵੀ ਜੀਂਦਾ ਕਰ ਸਕਦੇ। ਦੇਖੋ ਕਿੰਨਾ ਪਿਆਰ ਪੰਛੀਆਂ ਦੇ ਨਾਲ, ਕਿੰਨਾ ਪਿਆਰ। ਅਸਲ ਉਹ ਪੰਛੀਆਂ ਦੇ ਪਿਆਰ ਨਹੀਂ, ਰੱਬ ਨਾਲ ਹੀ ਪਿਆਰ ਸੀ ਉਹ। ਜਦੋਂ ਅਸੀਂ ਕਹਿੰਦੇ ਕਿ ਜੀਵ, ਹਰ ਜੀਵ ਵਿੱਚ ਵਸਦਾ, ਉਹ ਆਪ ਵਸਦਾ ਹੈ, ਉਹਨਾਂ ਪੰਛੀਆਂ ਵਿੱਚ ਵੀ ਵਸਦਾ ਸੀ, ਤਾਂ ਉਹਦੇ ਨਾਲ ਪਿਆਰ ਕਰਦੇ ਸੀ, ਤਾਂ ਉਹਨਾਂ ਨੂੰ ਚੋਗਾ ਪਾਉਂਦੇ ਸੀ ਰੱਬ ਦੀਆਂ ਖੁਸ਼ੀਆਂ ਲੈਣ ਵਾਸਤੇ।
ਜਦੋਂ ਸਾਰੇ ਪਿੰਡ ਵਾਲੇ ਕਹਿਣ ਲੱਗੇ ਤਾਂ ਸਿੱਖ ਵੀ ਨਾਲ ਕਹਿਣ ਲੱਗੇ। ਹੁਣ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਹਾ ਸੋਚਿਆ ਵੀ ਚਲੋ ਪਿੰਡ ਵਾਲਿਆਂ ਦੇ ਆਖੇ ਤੇ ਨਾ ਹੀ ਕਰਦੇ ਤਾਂ ਵੀ ਕੋਈ ਗੱਲ ਨਹੀਂ ਸੀ, ਹੁਣ ਤੇ ਸਾਡੇ ਸਿੱਖ ਵੀ ਕਹਿਣ ਲੱਗੇ ਵੀ ਪਾਤਸ਼ਾਹ ਜੀ ਜਿੰਦਾ ਕਰ ਦਿਓ। ਖੈਰ ਚਲੋ ਉਹ ਵੀ ਜਿੰਦਾ ਪਾਤਸ਼ਾਹ ਨੇ ਕਰ ਦਿੱਤਾ, ਉੱਤੇ ਵੀ ਕਿਰਪਾ ਕਰਤੀ ਉਸ ਕਬੂਤਰ ਤੇ ਵੀ, ਤੇ ਸਾਰੇ ਪਿੰਡ ਦੇ ਵੀ ਖੁਸ਼ੀ ਹੋ ਗਏ, ਰੱਜ ਗਏ। ਹੁਣ ਕਹਿੰਦੇ ਪਾਤਸ਼ਾਹ ਜੀ ਆਓ ਤੁਹਾਨੂੰ ਅਸੀਂ ਆਪਣਾ ਸ਼ਹਿਰ ਦਿਖਾਈਏ, ਬਾਜ਼ਾਰ ਦਿਖਾਈਏ। ਉਹ ਬਾਜ਼ਾਰ ਕੀ ਕਿਹੜਾ ਦਿਖਾਉਣਾ ਸੀ ਬਾਜ਼ਾਰ? ਉਹ ਬਾਜ਼ਾਰ ਦਿਖਾਇਆ ਉਹਨਾਂ ਨੇ ਮੋਹਰਾਂ ਵਾਲਾ, ਰੁਪਈਆ ਮੋਹਰਾਂ ਵਾਲਾ। ਉੱਥੇ ਪੈਸਿਆਂ ਦਾ ਬਾਜ਼ਾਰ ਲੱਗਦਾ ਸੀ, ਮੋਹਰਾਂ ਦਾ ਬਾਜ਼ਾਰ ਲੱਗਦਾ ਸੀ। ਖਰੀਦਣ ਵਾਲੇ ਰੁਪਈਏ ਦੇ ਕੇ ਮੋਹਰਾਂ ਖਰੀਦਣ ਵਾਲੇ ਮੋਹਰਾਂ ਖਰੀਦ ਕੇ ਲੈ ਜਾਂਦੇ, ਰੁਪਈਏ ਖਰੀਦਣ ਵਾਲੇ ਮੋਹਰਾਂ ਦੇ ਕੇ ਰੁਪਈਏ ਲੈ ਜਾਂਦੇ। ਉਹ ਇਸ ਤਰ੍ਹਾਂ ਦਾ ਬਾਜ਼ਾਰ ਸੀ, ਬਹੁਤ ਸੁੰਦਰ ਬਾਜ਼ਾਰ ਸੀ। ਨੌਰ ਸ਼ਹਿਰ ਅੱਜ ਵੀ ਸੁੰਦਰ ਆ, ਉਦੋਂ ਵੀ ਸੁੰਦਰ ਸੀਗਾ। ਪਾਤਸ਼ਾਹ ਕਹਿੰਦੇ ਤੁਸੀਂ ਸਾਨੂੰ ਇੱਥੇ ਕਿਉਂ ਲਿਆਏ? ਇਹ ਦਿਖਾਉਣ ਵਾਸਤੇ ਵੀ ਸਾਡਾ ਸ਼ਹਿਰ ਬਹੁਤ ਅਮੀਰ ਹੈ। ਕਹਿੰਦੇ ਸਮਾਂ ਆਊਗਾ, ਕੋਈ ਸਮਾਂ ਆਊਗਾ, ਦੋ ਪਹਿਰਾਂ ਦੇ ਵਿੱਚ ਸਾਰੇ ਇਸ ਸ਼ਹਿਰ ਨੂੰ ਸਿੱਖ ਲੁੱਟ ਕੇ ਲੈ ਜਾਣਗੇ। ਇਹ ਅਕਾਲ ਪੁਰਖ ਦਾ ਧਨ ਹੈ ਨਾ, ਤੁਹਾਡਾ ਤਾਂ ਨਹੀਂ, ਧੰਨ ਅਕਾਲ ਪੁਰਖ ਵਾਹਿਗੁਰੂ ਨੇ ਦਿੱਤਾ ਨਾ। ਤੇ ਸਾਡੇ ਸਿੱਖ ਆਉਣਗੇ ਕਿਸੇ ਟਾਈਮ, ਉਹ ਸਾਰੇ ਲੈ ਜਾਣਗੇ, ਕਿਉਂਕਿ ਤੁਹਾਡਾ ਤਾਂ ਕੁਝ ਲੈ ਜਾਣਾ ਨਹੀਂ। ਧਨ ਦੌਲਤ ਉਸ ਅਕਾਲ ਪੁਰਖ ਵਾਹਿਗੁਰੂ ਰਾਮ ਅੱਲਾ ਖੁਦਾ ਦਾ ਹੈ, ਉਹ ਲੈ ਜਾਣਗੇ। ਇਹ ਬਹੁਤ ਸੱਚ ਹੋਏ ਫਿਰ। ਕੁਝ ਕੁ ਦਿਨ ਉੱਥੇ ਰਹੇ ਪਾਤਸ਼ਾਹ, ਸੰਗਤਾਂ ਨੂੰ ਨਿਹਾਲ ਕਰਦੇ ਰਹੇ ਉਪਦੇਸ਼ ਦੇ ਕੇ। ਹੁਣ ਉੱਥੋਂ ਸੁਹਾਵਾ ਸਾਹਿਬ ਨੂੰ ਪਾਤਸ਼ਾਹ ਚੱਲਣ ਦੀ ਤਿਆਰੀ ਕਰਦੇ ਆ।
ਇੱਥੇ ਸੁਹਾਵਾ ਸਾਹਿਬ ਹੁਣ ਜਿਹੜਾ ਸੀ ਬਿਲਕੁਲ ਬੰਜਰ ਜਿਹਾ ਇਲਾਕਾ, ਪਾਣੀ ਧਾਣੀ ਹੈ ਨਹੀਂ ਸੀ, ਫਸਲਾਂ ਹੁੰਦੀਆਂ ਨਹੀਂ ਸੀਗੀਆਂ, ਅੱਕ ਝਾੜ ਹੀ ਹੁੰਦੇ ਸੀਗੇ। ਉੱਥੇ ਪਾਤਸ਼ਾਹ ਨੇ ਆਣ ਕੇ ਆਪਣੇ ਆਸਣ ਲਾਏ, ਕਈ ਦਿਨ ਰਹੇ ਉੱਥੇ ਪਾਤਸ਼ਾਹ ਸੁਹਾਵਾ ਸਾਹਿਬ। ਇੱਕ ਵਾਰੀ ਪਾਤਸ਼ਾਹ ਲੇਟੇ ਹੋਏ ਨੇ। ਹੁਣ ਕਮਰ ਕੱਸਾ ਜਿਹੜਾ ਉਹ ਹਮੇਸ਼ਾ ਪੇਟ ਨੂੰ ਕੱਸ ਕੇ ਰੱਖਦਾ ਹੈ। ਇੱਕ ਸਿੱਖ ਨੇ ਕੀ ਕੀਤਾ, ਉਹ ਕਮਰ ਕੱਸੇ ਦੀ ਗੰਢ ਖੋਲ੍ਹ ਦਿੱਤੀ, ਢਿੱਲਾ ਕਰਤਾ।